ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 490 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗੂਜਰੀ ਮਹੱਲਾ ਤੀਜਾ। ਜਗ ਮੈਂ ਨਾਮ ਦੁਲੱਭ ਹੈ, ਗੁਰਮੁਖ ਪਾਇਆ ਜਾਏ। ਕਹਿੰਦੇ ਇਸ ਜੱਗ 'ਚ ਜਿਹੜਾ ਨਾਮ ਹੈ ਦੁਰਲੱਭ ਹੈ, ਲੱਭਦਾ ਨਹੀਂ। ਜਿਹੜਾ ਨਾਮ ਹੈ, ਜਿਹੜੀ ਬਾਣੀ ਹੈ, ਲੱਭਦੀ ਨਹੀਂ ਹੈ। ਮਿਲਦੀ ਕਿਸ ਤਰ੍ਹਾਂ ਹੈ? ਗੁਰਮੁਖ ਪਾਇਆ ਜਾਏ। ਕਹਿੰਦੇ ਗੁਰਮੁਖ ਬਣ ਕੇ ਤਾਂ ਨਾਮ ਨੂੰ ਪਾਇਆ ਜਾਂਦਾ। ਪਹਿਲਾਂ ਗੁਰਮੁਖ ਬਣਨਾ ਹੈ, ਫਿਰ ਨਾਮ ਦੀ ਪ੍ਰਾਪਤੀ ਹੋਣੀ। ਪਹਿਲਾਂ ਗੁਰੂ ਦੇ ਹੁਕਮ ਨੂੰ ਮੰਨਣਾ, ਫਿਰ ਗੁਰੂ ਝੋਲੀ ਦੇ ਵਿੱਚ ਨਾਮ ਪਾ ਦਿੰਦਾ ਹੈ। ਇਹ ਦੁਰਲੱਭ ਹੈ, ਲੱਭਦਾ ਨਹੀਂ ਕਿਤੇ। ਲੱਭਣਾ ਕਿੱਥੋਂ ਹੈ? ਇਹ ਤਾਂ ਗੁਰੂ ਨੇ ਬਖਸ਼ ਕਰਨੀ ਹੈ, ਗੁਰੂ ਨੇ ਦੇਣਾ ਹੈ। ਗੁਰੂ ਨੇ ਦੇਣਾ ਕਦੋਂ? ਜਦੋਂ ਗੁਰਮੁਖ ਬਣਨਾ ਹੈ। ਫਿਰ ਗੁਰੂ ਨਾਮ ਝੋਲੀ ਵਿੱਚ ਪਾ ਦਿੰਦਾ, ਫਿਰ ਗੁਰੂ ਸ਼ਬਦ ਝੋਲੀ ਵਿੱਚ ਪਾ ਦਿੰਦਾ। ਜੁਗ ਮੈਂ ਨਾਮ ਦੁਰਲੱਭ ਹੈ, ਗੁਰਮੁਖ ਪਾਇਆ ਜਾਏ। ਬਿਨ ਨਾਮੇ ਮੁਕਤ ਨਾ ਹੋਵਈ। ਨਾਮ ਤੋਂ ਬਿਨਾਂ ਕਹਿੰਦੇ ਮੁਕਤੀ ਨਹੀਂ। ਲੱਖ ਯਤਨ ਕਰ ਲਈਏ, 84 ਲੱਖ ਜੂਨ ਤੋਂ ਛੁਟਕਾਰਾ ਨਹੀਂ ਹੋਣਾ ਨਾਮ ਤੋਂ ਬਿਨਾਂ। ਕਿਉਂ? ਬਚਨ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਬਿਨ ਨਾਮੇ ਮੁਕਤ ਨਾ ਹੋਵਈ, ਵੇਖੋ ਕੋ ਬੋਪਾਏ। ਕਹਿੰਦਾ ਇਹ ਤਾਂ ਵਿਵਹਾਰ ਹੈ ਉਹਦਾ, ਇਹ ਵਪਾਰ ਹੈ ਰੱਬ ਦਾ, ਰੱਬ ਦੀ ਇਹ ਵਿਧੀ ਹੈ, ਰੱਬ ਦਾ ਇਹ ਢੰਗ ਹੈ ਕਿ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੈ। ਨਾਮ ਦੀ ਪ੍ਰਾਪਤੀ ਗੁਰਮੁਖ ਬਣ ਕੇ ਬਣ। ਬਲਿਹਾਰੀ ਗੁਰ ਆਪਣੇ, ਕਹਿੰਦੇ ਮੈਂ ਆਪਣੇ ਗੁਰ ਤੋਂ ਬਲਿਹਾਰੀ ਜਾਂਦਾ ਹਾਂ। ਸਦ ਬਲਿਹਾਰੀ ਜਾਊਂ, ਕਹਿੰਦੇ ਸਦਾ ਹੀ ਬਲਿਹਾਰੀ ਜਾਂਦਾ, ਸਦਾ ਹੀ ਗੁਰ ਤੋਂ ਬਲਿਹਾਰੀ ਜਾਂਦਾ, ਸ਼ਬਦ ਤੋਂ ਬਲਿਹਾਰੀ ਜਾਂਦਾ।
ਸਤਿਗੁਰ ਮਿਲੀਐ, ਕਹਿੰਦੇ ਜਦੋਂ ਸਤਿਗੁਰ ਮਿਲਿਆ, ਹਰ ਮਨ ਵਸੈ, ਕਹਿੰਦੇ ਫਿਰ ਹਰ ਮਨ ਵਿੱਚ ਵਸ ਜਾਂਦਾ ਜਦੋਂ ਸਤਿਗੁਰੂ ਮਿਲਦਾ ਹੈ। ਹਰ ਕੌਣ ਹੈ? ਹਰ ਸ਼ਬਦ ਹੈ। ਮਨ ਵਿੱਚ ਕਦੋਂ ਵਸਦਾ ਹੈ? ਸ਼ਬਦ ਕਦੋਂ ਮਨ ਵਿੱਚ ਵਸਦਾ ਹੈ? ਜਦੋਂ ਸਤਿਗੁਰ ਮਿਲਦਾ ਹੈ। ਰੱਬ ਕਦੋਂ ਮਨ ਵਿੱਚ ਵਸਦਾ ਹੈ? ਜਦੋਂ ਸ਼ਬਦ ਮਨ ਵਿੱਚ ਵਸਦਾ ਹੈ, ਜਦੋਂ ਬਾਣੀ ਮਨ ਵਿੱਚ ਵਸ ਜਾਂਦੀ ਹੈ। ਸਤਿਗੁਰ ਮਿਲੀਏ ਹਰ ਮਨ ਵਸੇ, ਸਹਿਜੇ ਰਹੇ ਸਮਾਏ। ਕਹਿੰਦੇ ਫਿਰ ਸਹਿਜ ਦੇ ਵਿੱਚੇ ਰੱਬ ਦੇ ਵਿੱਚੇ ਸਮਾ ਜਾਂਦਾ ਹੈ, ਜੋਤ ਨਾਲ ਜੋਤ ਰਲ ਜਾਂਦੀ ਹੈ। ਜਾਂ ਭਉ ਪਾਏ ਆਪਣਾ ਬੈਰਾਗ ਉਪਜੇ। ਕਹਿੰਦੇ ਜਦੋਂ ਭਉ ਪਾਇਆ, ਪਿਆਰ ਪਾਇਆ, ਫਿਰ ਬੈਰਾਗ ਪੈਦਾ ਹੋ ਜਾਂਦਾ। ਮਨ ਆਏ, ਮਨ ਦੇ ਵਿੱਚ ਆ ਕੇ ਫਿਰ ਵਸ ਜਾਂਦਾ। ਜਾਂ ਭਉ ਪਾਏ ਆਪਣਾ ਬੈਰਾਗ ਉਪਜੇ ਮਨ ਆਏ, ਬੈਰਾਗੀ ਤੇ ਹਰ ਪਾਈਏ। ਕਹਿੰਦੇ ਜਦੋਂ ਬੈਰਾਗੀ ਹੋਇਆ ਫਿਰ ਰੱਬ ਨੂੰ ਪਾਉਂਦਾ। ਬੈਰਾਗ ਜਦੋਂ ਸਾਰੇ ਰਾਗਾਂ ਨੂੰ ਛੱਡ ਦਿੰਦਾ, ਉਹਨੂੰ ਬੈਰਾਗ ਕਹਿੰਦੇ ਆ। ਦੁਨੀਆ ਦੀ ਹਰ ਚੀਜ਼ ਨੂੰ ਛੱਡ ਦਿੰਦਾ, ਬੇਰਾਗ, ਰਾਗਾਂ ਤੋਂ ਬਿਨਾਂ ਹੋ ਜਾਂਦਾ ਹੈ, ਉਹਨੂੰ ਬੈਰਾਗ ਕਹਿੰਦੇ ਆ। ਫਿਰ ਰੱਬ ਮਿਲ ਜਾਂਦਾ ਹੈ। ਪਹਿਲਾਂ ਬੈਰਾਗ ਪੈਦਾ ਹੁੰਦਾ ਹੈ, ਫਿਰ ਰੱਬ ਦੀ ਪ੍ਰਾਪਤੀ ਹੁੰਦੀ ਹੈ। ਬੈਰਾਗੇ ਤੇ ਹਰ ਪਾਈਏ, ਹਰ ਸਿਉ ਰਹੇ ਸਮਾਏ। ਕਹਿੰਦੇ ਫਿਰ ਹਰ ਦੇ ਨਾਲ ਹੀ ਸਮਾ ਜਾਂਦਾ। ਸੇ ਮੁਕਤ, ਕਹਿੰਦੇ ਉਹਨਾਂ ਦੀ ਮੁਕਤੀ ਹੋ ਜਾਂਦੀ ਹੈ। ਸੇ ਮੁਕਤ ਜਿਨ ਮਨੇ ਜਿਣੈ, ਕਹਿੰਦੇ ਜਿਹੜੇ ਮਨ ਦੇ ਵਿੱਚ ਜਾਣ ਲੈਂਦੇ ਹਨ। ਕਿਸ ਨੂੰ ਜਾਣ ਲੈਂਦੇ ਹਨ? ਆਪਣੇ ਮਨ ਦੇ ਵਿੱਚ ਪਰਮਾਤਮਾ ਨੂੰ ਜਾਣ ਲੈਂਦੇ ਹਨ। ਉਹਨਾਂ ਦੀ ਮੁਕਤੀ ਹੁੰਦੀ ਹੈ ਜਿਹੜੇ ਰੱਬ ਨੂੰ ਆਪਣੇ ਮਨ ਵਿੱਚ ਲੱਭ ਲੈਂਦੇ ਹਨ, ਜਿਹੜੇ ਜਾਣ ਲੈਂਦੇ ਹਨ। ਸੇ ਮੁਕਤ ਜੇ ਮਨ ਜਿਣੈ, ਫਿਰ ਧਾਤ ਨਾ ਲਾਗੈ। ਕਹਿੰਦੇ ਫਿਰ ਕਿਸੇ ਧਾਤ ਜੋਨੀ ਵਿੱਚ ਆਉਣਾ ਨਹੀਂ।
ਦਸਵੇਂ ਦੁਆਰ ਰਹਿਤ ਕਰੇ। ਕਹਿੰਦੇ ਫਿਰ ਕਿੱਥੇ ਰਹਿਣ ਲੱਗ ਗਏ? ਦਸਵੇਂ ਦੁਆਰ ਦੇ ਵਿੱਚ। ਦਸਵੇਂ ਦੁਆਰ ਰਹਿਤ ਕਰੇ ਤ੍ਰੈਭਵਨ ਸੋਝੀ ਪਾਏ। ਤਿੰਨਾਂ ਭਵਨਾਂ ਦੀ ਸੋਝੀ ਆ ਜਾਂਦੀ ਹੈ, ਦਸਵੇਂ ਦੁਆਰ ਦੇ ਵਿੱਚ ਪਹੁੰਚ ਜਾਂਦਾ ਹੈ। ਨਾਨਕ ਗੁਰ ਤੇ ਗੁਰੂ ਹੋਇਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ। ਜਦੋਂ ਦਸਵੇਂ ਦੁਆਰ ਵਿੱਚ ਪਹੁੰਚ ਗਿਆ, ਫਿਰ ਗੁਰ ਤੇ ਗੁਰੂ ਬਣ ਗਿਆ। ਗੁਰੂ ਹੁੰਦਾ ਜਿਹੜਾ ਗੁਰ ਨੂੰ ਵੰਡਦਾ, ਸ਼ਬਦ ਨੂੰ ਵੰਡਦਾ ਜਿਹੜਾ। ਗੁਰ ਦੇ ਨਾਲ, ਸ਼ਬਦ ਦੇ ਨਾਲ ਗੁਰੂ ਬਣ ਗਿਆ, ਫਿਰ ਸ਼ਬਦ ਵੰਡਣ ਲੱਗ ਗਿਆ। ਕਦੋਂ? ਜਦੋਂ ਦਸਵੇਂ ਦੁਆਰ ਵਿੱਚ ਪਹੁੰਚਿਆ ਕਿ ਦਸਵੇਂ ਦੁਆਰ ਵਿੱਚ ਸ਼ਬਦ ਭਰਿਆ ਪਿਆ, ਫਿਰ ਉਹਨਾਂ ਸ਼ਬਦਾਂ ਨੂੰ ਵੰਡਣ ਲੱਗ ਜਾਂਦਾ ਰੱਬ, ਉਹ ਸ਼ਬਦ ਦੀ ਫਿਰ ਚਾਬੀ ਸੰਭਾਲ ਦਿੰਦਾ। ਦਸਵੇਂ ਦੁਆਰ ਵਿੱਚ ਰੱਬ ਵਸਦਾ, ਰੱਬ ਦਾ ਘਰ ਹੈ। ਫਿਰ ਉਹਦੀ ਚਾਬੀ ਰੱਬ ਦੇ ਦਿੰਦਾ। ਫਿਰ ਉਸ ਦਸਵੇਂ ਦੁਆਰ 'ਚ ਜੋ ਸਮਾਨ ਪਿਆ, ਸ਼ਬਦ ਪਿਆ, ਬਾਣੀ ਪਈ ਹੈ, ਫਿਰ ਉਹਨੂੰ ਵੰਡਣ ਲੱਗ ਜਾਂਦਾ। ਫਿਰ ਉਹ ਗੁਰ ਤੇ ਗੁਰੂ ਬਣ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਲੀਲਾ ਦੇਖੋ ਕੀ ਹੈ। ਗੁਰ ਤੇ ਨਾਨਕ ਗੁਰ ਤੇ ਗੁਰ ਹੋਇਆ, ਗੁਰ ਤੇ ਗੁਰੂ ਬਣ ਗਿਆ। ਸ਼ਬਦ ਨੇ ਫਿਰ ਗੁਰੂ ਬਣਾ ਦਿੱਤਾ ਹੈ, ਸ਼ਬਦ ਨੇ ਫਿਰ ਗੁਰ ਨੂੰ ਵੰਡਣ ਲਾ ਦਿੱਤਾ ਹੈ। ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਏ। ਕਹਿੰਦੇ ਦੇਖੋ ਰੱਬ ਦੀ ਰਜਾ, ਗੁਰ ਦੇ ਨਾਲ ਗੁਰੂ ਬਣ ਗਿਆ। ਇਹ ਕਾਰਨ ਕਰਤਾ ਕਰੇ, ਕਹਿੰਦਾ ਇਹ ਕੰਮ ਰੱਬ ਕਰਦਾ ਹੈ। ਜੋਤੀ ਜੋਤ ਸਮਾਏ, ਕਹਿੰਦੇ ਜੋਤ ਨਾਲ ਜੋਤ ਰਲ ਜਾਂਦੀ ਹੈ। ਗੂਜਰੀ ਮਹੱਲਾ ਤੀਜਾ। ਰਾਮ ਰਾਮ ਸਭ ਕੋ ਕਹੇ, ਗੁਰੂ ਜਾਣੀ ਜਾਣ ਹਨ। ਕਹਿੰਦੇ ਰਾਮ ਰਾਮ ਤਾਂ ਸਾਰੇ ਕਹਿੰਦੇ ਆ। ਇੱਕ ਜਿਹੜਾ ਚੋਰ ਹੈ ਉਹ ਵੀ ਰੱਬ ਦਾ ਨਾਮ ਲੈਂਦਾ ਹੈ, ਉਹ ਵੀ ਤਾਂ ਪਾਠ ਕਰਦਾ ਹੈ। ਜਿਹੜਾ ਜਾਰ ਹੈ, ਠੱਗ ਹੈ, ਲੋਭੀ ਹੈ, ਉਹ ਵੀ ਰਾਮ ਦਾ ਨਾਮ ਲੈਂਦਾ। ਤਾਂ ਹੀ ਪਾਤਸ਼ਾਹ ਨੇ ਲਿਖਿਆ, ਰਾਮ ਰਾਮ ਸਭ ਕੋ ਕਹੇ। ਕਹਿੰਦੇ ਸਾਰੇ ਉਹ ਰਾਮ ਰਾਮ ਕਹਿੰਦੇ ਆ। ਜਦੋਂ ਚੋਰ ਵੀ ਚੋਰੀ ਕਰਨ ਜਾਂਦਾ ਨਾ, ਉਹ ਵੀ ਰੱਬ ਦਾ ਨਾਮ ਲੈ ਕੇ ਜਾਂਦਾ ਕਿ ਮੈਂ ਸੁੱਖੀ ਸਾਂਦੀ ਚੋਰੀ ਕਰਕੇ ਘਰ ਨੂੰ ਮੁੜ ਆਵਾਂ।
ਰਾਮ ਰਾਮ ਸਭ ਕੋ ਕਹੇ, ਕਹੀਏ ਰਾਮ ਨਾ ਹੋਏ। ਕਹਿੰਦੇ ਕਹਿਣੇ ਨਾਲ ਰਾਮ ਨੇ ਸਾਡਾ ਨਹੀਂ ਬਣ ਜਾਣਾ। ਦੁਨੀਆ ਸਾਰੀ ਦੀ ਗੱਲ ਕਰਦੇ ਆ, ਕਹਿੰਦੇ ਸਾਰੀ ਦੁਨੀਆ ਰਾਮ ਰਾਮ ਕਹਿੰਦੀ ਹੈ, ਪਰ ਕਹਿਣੇ ਦੇ ਨਾਲ ਰਾਮ ਨਹੀਂ ਬਣ ਜਾਣਾ, ਕਹਿਣੇ ਨਾਲ ਰਾਮ ਨੇ ਸਾਡਾ ਨਹੀਂ ਬਣ ਜਾਣਾ। ਰਾਮ ਰਾਮ ਸਭ ਕੋ ਕਹੇ, ਕਹੀਏ ਰਾਮ ਨਾ ਹੋਏ। ਗੁਰ ਪ੍ਰਸਾਦੀ, ਕਹਿੰਦੇ ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ, ਜਦੋਂ ਗੁਰੂ ਦਾ ਪ੍ਰਸਾਦ ਦਿੰਦੇ ਆ, ਗੁਰ ਪ੍ਰਸਾਦੀ ਰਾਮ ਮਨ ਬਸੇ, ਕਹਿੰਦੇ ਤਾਂ ਮਨ ਵਿੱਚ ਵਸਦਾ ਜਦੋਂ ਗੁਰੂ ਪ੍ਰਸਾਦ ਦਿੰਦਾ ਇਹਦਾ। ਕਿਹਦਾ? ਸ਼ਬਦ ਦਾ ਪ੍ਰਸਾਦ ਦਿੰਦਾ ਗੁਰੂ। ਕਮਲੀ ਹੋ ਗਈ ਦੁਨੀਆ ਪ੍ਰਸਾਦ ਖਾ ਖਾ ਕੇ। ਜਿਹੜਾ ਪ੍ਰਸਾਦ ਅਸੀਂ ਮੰਨੀ ਬੈਠੇ ਤਾਂ ਸਾਰੀ ਦੁਨੀਆ ਖਾਂਦੀ ਹੈ। ਜਿਹੜਾ ਗੁਰਦੁਆਰੇ ਨਹੀਂ ਵੀ ਜਾਂਦਾ ਉਹਨੂੰ ਵੀ ਮੇਰੇ ਵਰਗਾ ਘਰ ਲਿਜਾ ਕੇ ਦੇ ਦਿੰਦਾ ਵੀ ਖਾ ਲਾ। ਲੇਕਿਨ ਪ੍ਰਸਾਦ ਤਾਂ ਸ਼ਬਦ ਦਾ ਹੈ। ਜਦੋਂ ਇਹ ਰਾਮ ਹੈ ਜਿਹੜਾ ਸ਼ਬਦ ਹੈ, ਇਹਦਾ ਪ੍ਰਸਾਦ ਗੁਰੂ ਦਿੰਦਾ ਹੈ। ਗੁਰੂ ਸਾਨੂੰ ਕੀ ਦਿੰਦਾ ਹੈ? ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਇਹ ਪ੍ਰਸਾਦ ਦੇ ਨਾਲ ਭਰਿਆ ਪਿਆ ਹੈ। ਇਹ ਪ੍ਰਸਾਦ ਹੈ ਜਿਹੜਾ ਸੱਚਖੰਡ ਤੋਂ ਲੈ ਕੇ ਆਂਦਾ ਬਾਬੇ ਨਾਨਕ ਨੇ। ਕਿਉਂ? ਇਹਨੂੰ ਜਿੰਨਾ ਮਰਜ਼ੀ ਵੰਡੀ ਜਾਈਏ ਮੁੱਕਣੇ ਵਾਲੇ ਨਹੀਂ। ਇਹ ਬਾਣੀ ਕਿਤੇ ਮੁੱਕਣੇ ਵਾਲੀ ਹੈ? ਜਿੰਨੀ ਮਰਜ਼ੀ ਵੰਡੀ ਜਾਓ, ਇੱਕ ਨੂੰ ਵੰਡ ਦਿਓ, 100 ਨੂੰ ਵੰਡ ਦਿਓ, ਲੱਖਾਂ ਨੂੰ ਵੰਡ ਦਿਓ, ਕਰੋੜਾਂ ਨੂੰ ਵੰਡ ਦਿਓ, ਅਰਬਾਂ ਖਰਬਾਂ ਨੂੰ ਬਾਣੀ ਵੰਡ ਦਿਓ, ਲੇਕਿਨ ਬਾਣੀ ਦਾ ਪ੍ਰਸਾਦ ਮੁੱਕਣੇ ਵਾਲਾ ਨਹੀਂ ਹੈ। ਰੱਬ ਨੇ ਇਹ ਦਿੱਤਾ, ਬਾਬੇ ਨਾਨਕ ਨੇ ਇਹ ਦਿੱਤਾ ਵੰਡਣ ਵਾਸਤੇ। ਰਾਮ ਰਾਮ ਸਭ ਕੋ ਕਹੇ, ਕਹੀਏ ਰਾਮ ਨਾ ਹੋਈ। ਗੁਰ ਪ੍ਰਸਾਦੀ ਰਾਮ ਮਨ ਬਸੇ, ਤਾਂ ਫਲ ਪਾਵੇ ਕੋਈ। ਕਹਿੰਦੇ ਤਾਂ ਕਿਸੇ ਫਲ ਦੀ ਪ੍ਰਾਪਤੀ ਹੋਣੀ ਹੈ। ਕਦੋਂ? ਜਦੋਂ ਰਾਮ ਦੇ ਨਾਮ ਨੇ ਮਨ ਦੇ ਚ ਵਸਣਾ ਹੈ। ਵਸਣਾ ਕਦੋਂ ਆ? ਜਦੋਂ ਗੁਰੂ ਨੇ ਪ੍ਰਸਾਦ ਦੇਣਾ, ਸ਼ਬਦ ਦੇਣਾ ਹੈ। ਅੰਤਰ ਗੋਬਿੰਦ, ਕਹਿੰਦੇ ਤੇਰੇ ਅੰਦਰ ਦੇ ਵਿੱਚ ਰੱਬ ਹੈ। ਅੰਤਰ ਗੋਬਿੰਦ ਜਿਸ ਲਾਗੇ ਪ੍ਰੀਤ, ਕਹਿੰਦਾ ਜਿਹਦਾ ਪਿਆਰ ਪੈ ਗਿਆ ਅੰਦਰ ਪ੍ਰੀਤਮ ਦੇ ਨਾਲ, ਰੱਬ ਦੇ ਨਾਲ।
ਹਰ ਤਿਸ ਕਦੇ ਨਾ ਵਿਸਰੈ। ਕਹਿੰਦੇ ਫਿਰ ਕਦੇ ਰੱਬ ਵਿਸਰਦਾ ਨਹੀਂ। ਹਰ ਤਿਸ ਕਦੇ ਨਾ ਵਿਸਰੇ, ਹਰ ਹਰ ਕਰਹਿ ਸਦਾ ਮਨ ਚੀਤ। ਕਹਿੰਦਾ ਸਦਾ ਸਦਾ ਫਿਰ ਮਨ ਦੇ ਵਿੱਚ ਚੇਤੇ ਕਰ ਰੋ। ਹਿਰਦੇ ਜਿਨ ਕੇ ਕਪਟ ਵਸੈ, ਕਹਿੰਦੇ ਜਿਹਦੇ ਹਿਰਦੇ 'ਚ ਕਪਟ ਵਸਦੀ ਹੈ, ਜਿਹਦਾ ਹਿਰਦਾ ਸੁੱਧ ਨਹੀਂ ਹੈ, ਜਿਹਦੇ ਹਿਰਦੇ ਦੇ 'ਚ ਮੈਲ ਹੈ, ਜਿਹਦੇ ਮਨ ਦੇ 'ਚ ਮੈਲ ਹੈ। ਅਸੀਂ ਕਪਟ ਪਤਾ ਕਿਹਨੂੰ ਕਹਿੰਦੀ ਹੈ? ਪੱਟ ਨਾ ਕਹਿੰਦੇ ਆ ਰੇਸ਼ਮ ਨੂੰ, ਕਹਿੰਦੇ ਆ ਰੇਸ਼ਮ ਨੂੰ, ਸਾਫ ਨੂੰ। ਕਪਟ ਜਿਹੜਾ ਸਾਫ ਨਾ ਹੋਵੇ, ਰੇਸ਼ਮ ਨਾ ਹੋਵੇ, ਜਿਹੜਾ ਮੈਲ ਦੇ ਨਾਲ ਭਰਿਆ ਪਿਆ ਮਨ। ਕਿਹੜੀ ਮੈਲ? ਅਸੀਂ ਮੈਲ ਤਾਂ ਮਿੱਟੀ ਘੱਟੇ ਨੂੰ ਮੰਨੀ ਜਾਂਦੇ ਹਾਂ। ਮੈਲ ਤਾਂ ਕਾਮ ਕ੍ਰੋਧ ਨਗਰ ਭਉ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹ ਕਾਮ ਕ੍ਰੋਧ ਦੇ ਨਾਲ ਜਿਹੜੇ ਅੰਦਰ ਮੈਲ ਭਰੀ ਪਈ ਹੈ ਲੋਭ ਲਾਲਚ ਦੀ, ਇਹਦੇ ਨਾਲ ਮਨ ਗੰਦਾ ਹੁੰਦਾ ਹੈ। ਹਿਰਦੇ ਜਿਨ ਕੇ ਕਪਟ ਵਸੇ, ਬਾਹਰੋਂ ਸੰਤ ਕਹਾਏ। ਕਹਿੰਦੇ ਬਾਹਰ ਤੋਂ ਸੰਤ ਕਹਾਉਂਦਾ, ਹਿਰਦੇ ਦੇ ਵਿੱਚ ਕਪਟ ਹੈ, ਹਿਰਦੇ 'ਚ ਮੈਲ ਹੈ। ਉੱਪਰੋਂ ਬੜੇ ਚਿੱਟੇ ਕੱਪੜੇ ਪਾਏ ਵੇ ਆ, ਬੜਾ ਹੰਸ ਬਣਿਆ ਪਿਆ, ਲੇਕਿਨ ਹੈ ਬੰਗਲਾ। ਹਿਰਦੇ ਜਿਨ ਕੇ ਕਪਟ ਬਸੇ, ਬਾਹਰੋਂ ਸੰਤ ਕਹਾਵੈ, ਤ੍ਰਿਸ਼ਨਾ ਮੂਲ ਨਾ ਚੁੱਕਈ। ਕਹਿੰਦੇ ਤ੍ਰਿਸ਼ਨਾ ਤਾਂ ਭਰੀ ਨਹੀਂ, ਕਪਟੀ ਦੀ ਤ੍ਰਿਸ਼ਨਾ ਭਰਦੀ ਨਹੀਂ। ਕਿਉਂ? ਨਾ ਉਹਦਾ ਲੋਭ ਪੂਰਾ ਹੁੰਦਾ, ਨਾ ਉਹਦਾ ਲਾਲਚ ਪੂਰਾ ਹੁੰਦਾ, ਨਾ ਉਹਦਾ ਕਾਮ ਪੂਰਾ ਹੁੰਦਾ। ਉਹਦੀ ਤ੍ਰਿਸ਼ਨਾ ਤਾਂ ਤੜਪ ਰਹੀ ਹੈ। ਤ੍ਰਿਸ਼ਨਾ ਦੀ ਅੱਗ ਕਿਉਂ ਨਹੀਂ ਬੁਝੀ? ਅੱਗ ਕਦੋਂ ਨਹੀਂ ਬੁਝਦੀ? ਜਦੋਂ ਅੱਗ ਨੂੰ ਪਾਣੀ ਨਹੀਂ ਮਿਲਦਾ। ਜਦੋਂ ਅੱਗ ਤੇ ਪਾਣੀ ਸੁੱਟ ਦਿੰਦੇ, ਅੱਗ ਬੁਝ ਜਾਂਦੀ ਹੈ। ਸਾਡੀ ਤ੍ਰਿਸ਼ਨਾ ਦੀ ਅੱਗ ਕਦੋਂ ਬੁਝਦੀ ਹੈ? ਸ਼ਬਦ ਇਸ ਨੂੰ ਬੁਝਾ ਦਿੰਦਾ ਹੈ। ਅਸੀਂ ਸ਼ਬਦ ਤੋਂ ਅਧੂਰੇ ਹਾਂ, ਸਾਡੀ ਤ੍ਰਿਸ਼ਨਾ ਬੁਝਦੀ ਨਹੀਂ। ਤ੍ਰਿਸ਼ਨਾ ਮੂਲ ਨਾ ਚੁੱਕਈ, ਅੰਤ ਗਏ ਪਛਤਾਹੇ। ਕਹਿੰਦੇ ਅੰਤ ਨੂੰ ਪਛਤਾ ਕੇ ਜਾਂਦੇ ਹਨ। ਹਾਲੇ ਤਾਂ ਬੜੀਆਂ ਲੰਬੀਆਂ ਆਸਾਂ ਹੈ।
ਵੀ ਐਤਕੀ ਦੇ ਸਾਲ ਆਹ ਕਰ ਲਿਆ, ਗਾਹਾਂ ਦੇ ਸਾਲ ਨੂੰ ਆਹ ਲੈਣਾ। ਬੜੀਆਂ ਲੰਬੀਆਂ ਆਸਾਂ ਛੱਡੀਆਂ ਥੋੜ੍ਹਾ ਆਸਾਂ ਹਾਲੇ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਗੁਰ ਕਿਰਪਾ ਜੈ ਨਰ ਪੈ ਕੀਨੀ, ਤੈ ਐ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਤਾਂ ਗੋਬਿੰਦ ਮਿਲਣਾ, ਤਾਂ ਰੱਬ ਮਿਲਣਾ, ਜਦੋਂ ਆਸਾਂ ਨੂੰ ਛੱਡਣਾ ਹੈ। ਲੇਕਿਨ ਸਾਡੀ ਤਾਂ ਆਸ ਹਾਲੇ ਲਾਈ ਬੈਠੇ ਆ ਕਿ ਐਤਕੀ ਤਾਂ ਘੱਟ ਹੋਇਆ, ਗਾਹਾਂ ਦਾ ਜਦੋਂ ਗਾਹਾਂ ਦਾ ਵਿਆਹ ਕਰਨਾ, ਇਹਦੇ ਨਾਲੋਂ ਵੀ ਬੜਾ ਕਰਨਾ ਹੈ, ਬਹੁਤ ਜ਼ਿਆਦਾ ਤੋਂ ਜ਼ਿਆਦਾ ਖਰਚਾ ਕਰਨਾ ਹੈ। ਹਾਲੇ ਤ੍ਰਿਸ਼ਨਾ ਥੋੜ੍ਹਾ ਬੁੱਝੀ ਹੈ, ਹਾਲੇ ਤਾਂ ਮਨ ਦੀ ਤ੍ਰਿਸ਼ਨਾ ਜਲ ਰਹੀ ਹੈ। ਤ੍ਰਿਸ਼ਨਾ ਮੂਲ ਨਾ ਚੱਕੀ, ਅੰਤ ਗਏ ਪਛਤਾਏ। ਅੰਤ ਨੂੰ ਫਿਰ ਪਛਤਾ ਕੇ ਜਾਂਦੇ ਹਨ ਦੁਨੀਆ ਵਿੱਚੋਂ। ਅਨੇਕ ਤੀਰਥ ਜੇ ਯਤਨ ਕਰੇ, ਕਹਿੰਦੇ ਬੜੇ ਤੀਰਥਾਂ ਤੇ ਜਾਇਆ। ਅਨੇਕ ਤੀਰਥ ਜੇ ਯਤਨ ਕਰੇ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ। ਕਹਿੰਦੇ ਅੰਦਰ ਦੀ ਹਉਮੈ ਨਹੀਂ ਗਈ, ਅਨੇਕਾਂ ਤੀਰਥਾਂ ਤੇ ਵੀ ਜਾਇਆ। ਨਾ ਤ੍ਰਿਸ਼ਨਾ ਮਰੀ ਹੈ, ਨਾ ਹਉਮੈ ਮਰੀ ਹੈ। ਹਉਮੈ ਵੀ ਸ਼ਬਦ ਨੇ ਮਾਰਨੀ ਸੀ, ਤ੍ਰਿਸ਼ਨਾ ਵੀ ਸ਼ਬਦ ਨੇ ਮਾਰਨੀ ਸੀ। ਅਨੇਕ ਤੀਰਥ ਜੇ ਯਤਨ ਕਰੇ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ। ਜਿਸ ਨਰ ਕੀ ਦੁਬਿਧਾ ਨਾ ਜਾਏ। ਸੈਸੀ ਇਹੋ ਜਿਹੇ ਬਚਨ ਹਨ, ਇਹ ਰੱਬ ਦੇ ਕਹੇ ਹੋਏ ਬਚਨ ਹਨ। ਜੋ ਰੱਬ ਕਹਿੰਦਾ, ਜੋ ਰੱਬ ਦਾ ਸੁਨੇਹਾ ਹੈ, ਉਹ ਬਾਣੀ ਵਿੱਚ ਲਿਖ ਦਿੱਤਾ ਹੈ ਬਾਬੇ ਨਾਨਕ ਨੇ। ਜਿਸ ਨਰ ਕੀ ਦੁਬਿਧਾ ਨਾ ਜਾਏ। ਦੁਬਿਧਾ ਦੋ ਦਿਲੀਆਂ ਦੇ ਵਿੱਚ, ਇੱਕ ਪਰ ਟੇਕ ਨਹੀਂ ਹੋਈ, ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਬਣਿਆ। ਕਦੇ ਕਿੱਥੇ ਮੱਥਾ ਟੇਕਦਾ, ਕਦੇ ਕਿੱਥੇ ਟੇਕਦਾ, ਪੱਥਰਾਂ ਨੂੰ ਵੀ ਟੇਕੀ ਜਾਂਦਾ। ਅੰਦਰ ਵੜ ਕੇ ਵੀ ਸੋਝੀ ਨਹੀਂ ਪਈ, ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੈ, ਫੇਰ ਵੀ ਸੱਚਖੰਡ ਕੰਨੀ ਨੂੰ ਜਾਂਦਾ, ਫੇਰ ਵੀ ਦੋ ਰੱਬ ਦਿਖਦੇ ਆ ਇੱਥੇ ਵੀ ਬੈਠੇ। ਅੰਦਰ ਗੁਰਦੁਆਰਾ ਸਾਹਿਬ ਵੜ ਕੇ ਵੀ ਦੋ ਰੱਬ ਦਿਖਦੇ ਆ। ਇਹ ਵੀ ਤਾਂ ਰੱਬ ਹੈ, ਪ੍ਰਕਾਸ਼ ਹੀ ਤਾਂ ਹੋਇਆ। ਅੰਦਰ ਸੱਚਖੰਡ 'ਚ ਕੀ ਕਰਨ ਜਾਂਦੇ ਆ?
ਦੁਬਿਧਾ ਹੈ ਮਨ ਦੇ ਵਿੱਚ, ਦੁਬਿਧਾ 'ਚ ਫਸਿਆ ਹੋਇਆ ਹੈ। ਇੱਧਰ ਬਚਨ ਹੋ ਗਏ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਧਰਮਰਾਜ ਨੇ ਉਹਨੂੰ ਸਜ਼ਾ ਦੇਣੀ ਹੈ। ਸਿੰਘ ਜਾਂ ਤਾਂ ਇਕੱਠੇ ਹੋ ਕੇ ਮਿਟੇ ਦੀਏ ਇਹਨੂੰ, ਹੰਬਲਾ ਮਾਰੀਏ, ਜ਼ਿਆਦਾ ਇਕੱਠ ਕਰ ਲਈਏ, ਬਹੁਤ ਬੜਾ ਇਕੱਠ ਕਰ ਲਈਏ, ਕੱਢ ਦਈਏ ਬਾਣੀ ਚੋਂ ਅੱਖਰਾਂ ਨੂੰ ਇਹਨਾਂ ਨੂੰ। ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਧਰਮਰਾਜ ਨੇ ਉਹਨੂੰ ਸਜ਼ਾ ਦੇਣੀ ਹੈ। ਕਰਮ ਹੋਵੈ ਸੋਈ ਜਨ ਪਾਏ। ਕਹਿੰਦੇ ਜੇ ਕਰਮ ਕਰੇ ਉਹ ਜਨ ਫਿਰ ਪਾਉਂਦਾ ਰੱਬ ਨੂੰ। ਕਰਮ ਕਰੇ ਸੋਈ ਜਨ ਪਾਏ, ਗੁਰਮੁਖ ਬੂਝੇ ਕੋਏ। ਕਹਿੰਦੇ ਕੋਈ ਗੁਰਮੁਖ ਇਹਨੂੰ ਬੁੱਝਦਾ ਹੈ, ਬੁੱਝਣ ਵਾਲਾ ਤਾਂ ਆਪਾਂ ਕਸ਼ਟ ਹੀ ਨਹੀਂ ਕੀਤਾ। ਬਸ ਆਉਣਾ ਹੈ, ਜਾਣਾ ਹੈ, ਨਹਾਉਣਾ ਹੈ, ਧਲਾਉਣਾ ਹੈ, ਇੱਥੇ ਤੱਕ ਬੈਠੇ ਆ ਹਲੇ। ਬਾਣੀ ਦੀ ਕੀ ਲੋੜ ਹੈ? ਸਤਸੰਗੀ ਜੇ ਬਾਣੀ ਨਾ ਹੋਵੇ ਕੋਈ ਨਹੀਂ ਆਉਂਦਾ ਗੁਰਦੁਆਰਾ ਸਾਹਿਬ ਵਿੱਚ। ਇਹ ਗੁਰੂ ਗ੍ਰੰਥ ਸਾਹਿਬ ਦੀ ਉਹ ਤਾਕਤ ਹੈ, ਤਾਂ ਹੀ ਇੱਥੇ ਆਉਂਦੀ ਹੈ ਦੁਨੀਆ, ਨਹੀਂ ਤਾਂ ਫਿਰ ਇਹ ਖੰਡਰ ਬਣ ਜਾਂਦੀਆਂ ਬਿਲਡਿੰਗਾਂ। ਦੇਖਿਆ ਪੁਰਾਣੀਆਂ ਬਿਲਡਿੰਗਾਂ ਖੰਡਰ ਬਣ ਗਈਆਂ, ਕੋਈ ਨਹੀਂ ਉੱਥੇ ਜਾਂਦਾ ਮੱਥਾ ਟੇਕਣ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਆਉਂਦੇ ਆ। ਕਰਮ ਹੋਵੈ ਸੋਈ ਜਨ ਪਾਏ, ਗੁਰਮੁਖ ਬੂਝੇ ਕੋਇ। ਨਾਨਕ ਵਿੱਚੋਂ ਹਉਮੈ ਮਾਰੇ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਕਹਿੰਦੇ ਹਉਮੈ ਨੂੰ ਮਾਰ ਦੇ। ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੇ ਸੋਈ। ਕਹਿੰਦੇ ਤਾਂ ਤੈਨੂੰ ਰੱਬ ਨੇ ਮਿਲਣਾ ਹੈ, ਫਿਰ ਤੇਰਾ ਅਕਾਲ ਪੁਰਖ ਨਾਲ ਮੇਲ ਹੋ ਜਾਣਾ ਜਦੋਂ ਹਉਮੈ ਮਰੀ ਹੈ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਵੇਂ ਵਸੇ ਨਾ ਇੱਕ ਥਾਏ। ਨਾਮ ਰੱਬ ਹੈ, ਬਾਣੀ ਰੱਬ ਹੈ, ਹਉਮੈ ਤੇ ਰੱਬ ਦਾ ਬੈਰ ਹੈ, ਹੰਕਾਰ ਤੇ ਖੁਦਾ ਦਾ ਬੈਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ ਇਸ ਕਲਯੁੱਗ ਨੂੰ, ਕਲਯੁਗੀ ਜੀਵਾਂ ਨੂੰ ਸਮਝਾਉਂਦੇ ਹਨ। ਜਦੋਂ ਫਿਰ ਹਉਮੈ ਮਰ ਗਈ, ਰੱਬ ਨਾਲ ਮੇਲ ਹੋ ਗਿਆ, 84 ਕੱਟੀ ਗਈ, ਗਤੀ ਹੋ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਸਾਡਾ ਗੁਰੂ ਬਣਾਇਆ, ਸ਼ਬਦ ਗੁਰੂ ਧੁਨ ਚੇਲਾ। ਆਖਰ ਜਾ ਕੇ ਨਿਬੇੜਾ ਗੁਰੂ ਗੋਬਿੰਦ ਸਿੰਘ ਨੇ ਕਰ ਦਿੱਤਾ। ਸਾਡੇ ਭਾਗ ਬਹੁਤ ਵੱਡੇ ਹਨ ਜਿਨ੍ਹਾਂ ਨੂੰ ਪੂਰਾ ਗੁਰੂ ਮਿਲਿਆ।
ਪੂਰਾ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਜਿਨ੍ਹਾਂ ਨੂੰ ਮਿਲਿਆ, ਉਹਨਾਂ ਦੇ ਭਾਗ ਬਹੁਤ ਵੱਡੇ ਹਨ। ਜਿਹੜੇ ਇਸ ਗੁਰੂ ਤੇ ਅਧੂਰੇ ਰਹਿ ਗਏ, ਗੁਰੂ ਨਹੀਂ ਮਿਲਿਆ ਗੁਰੂ ਗ੍ਰੰਥ ਸਾਹਿਬ, ਉਹ 84 ਲੱਖ ਜੂਨ ਦੇ ਵਿੱਚ ਭਟਕਣਗੇ। ਪੂਰਾ ਗੁਰੂ, ਜਿਸ ਗੁਰੂ ਦੇ ਸਾਨੂੰ ਲੜ ਲਾਇਆ, ਆਗਿਆ ਪਾਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਫਿਰ ਕਿਉਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਕਿਹਨੂੰ ਮੰਨਦੇ ਆ, ਕਿਹਨੂੰ ਨਲਾਉਂਦੇ ਧੁਲਾਉਂਦੇ ਫਿਰਦੇ ਆ, ਕਿੱਥੇ ਜਾਂਦੇ ਆ, ਕਿਹੜੀਆਂ ਮੜੀਆਂ ਮਸਾਣਾਂ ਤੇ ਮੱਥੇ ਟੇਕਦੇ ਫਿਰਦੇ ਆ? ਸਾਡੇ ਭਾਗ ਬਹੁਤ ਮਾੜੇ ਹਨ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਹੋਰ ਮੜੀਆਂ ਮਸਾਣਾਂ 'ਚ ਘੁੰਮਦੇ ਫਿਰਦੇ ਆ, ਹੋਰ ਜਗ੍ਹਾ ਤੇ ਚੂਰਮੇ ਚੜਾਉਂਦੇ ਆ, ਦੁੱਧ ਚੜਾਉਂਦੇ ਆ, ਕਦੇ ਕੁਛ ਕਰਦੇ ਆ। ਲੇਕਿਨ ਜੋ ਕੁਛ ਮਰਜ਼ੀ ਕਲਯੁੱਗ ਵਿੱਚ ਕਰ ਲਿਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡੀ ਮੁਕਤੀ ਨਹੀਂ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।